ਇੱਕ ਵਾਰੀ ਕੁਝ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਬਾਬਾ ਸੰਤਾ ਸਿੰਘ ਜੀ ਰਹਿੰਦੇ ਹੁੰਦੇ ਸੀ ਭਾਈ ਨੰਦ ਲਾਲ ਜੀ ਪਬਲਿਕ ਸਕੂਲ ਵਿੱਚ ਸ੍ਰੀ ਅਨੰਦਪੁਰ ਸਾਹਿਬ। ਮੈਨੂੰ ਯਾਦ ਆ ਗਈ ਗੱਲ। ਦਾਸ ਦੇ ਨਾਲ ਇੱਕ ਦਾਸ ਦਾ ਬਚਪਨ ਦਾ ਸਾਥੀ ਸੀ, ਅਸੀਂ ਦੋਨੇ ਉਹਨਾਂ ਦੇ ਕੋਲੇ ਚਲੇ ਗਏ। ਸਾਨੂੰ ਕਿਸੇ ਨੇ ਦੱਸਿਆ ਵੀ ਬੜੇ ਲੰਬੇ ਸਮੇਂ ਤੋਂ ਉਹ ਮਹਾਤਮਾ ਇੱਥੇ ਰਹਿੰਦੇ ਨੇ, ਬੜਾ ਤਿਆਗੀ ਵਿਰਾਗੀ ਜੀਵਨ ਹੈ ਉਹਨਾਂ ਦਾ, ਇੱਕ ਛੰਨ ਪਾਈ ਹੋਈ ਹੈ, ਉਹਦੇ ਵਿੱਚ ਰਹਿੰਦੇ ਨੇ। ਅਸੀਂ ਚਲੇ ਗਏ, ਜਾ ਕੇ ਬੇਨਤੀ ਕੀਤੀ ਵੀ ਬਾਬਾ ਜੀ ਨਾਮ ਜਪਣ ਨੂੰ ਦਿਲ ਕਰਦਾ ਹੈ। ਉਹ ਕਹਿਣ ਲੱਗੇ, ਭਚੰਗੀਓ ਸਮਾਂ ਕਿਹੜਾ ਚੱਲਦਾ ਹੈ ਉੱਤੋਂ, ਅੱਜ ਦੇ ਸਮੇਂ ਵਿੱਚ ਨਾਮ ਜਪਣ ਦਾ, ਬੰਦਗੀ ਕਰਨ ਦਾ ਮਨ ਵਿੱਚ ਖਿਆਲ ਆਉਣਾ ਵੀ ਬੰਦਗੀ ਹੈ। ਸੰਤ ਗਿਆਨੀ ਮੋਹਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸਕੇ ਭਰਾ ਸੀ ਬਾਬਾ ਸੰਤਾ ਸਿੰਘ, ਸਾਰੀ ਜ਼ਿੰਦਗੀ ਉੱਥੇ ਬਤੀਤ ਕੀਤੀ।